ഓക്കാര സപന ഹർത്ത അക്കാല മുഹൂർത്ത അർജുനി സൈപ്പ ഗുരുപ്രസാദ ജപ ਆਦਿ ਸੱਚੁ ਉਗਾਦ ਸੱਚ ਹੈ ਕੀ ਸਤਿ ਨਾਨਕ ਹੋਸੀ ਪੀ ਸਤਿ ਸੋਚੈ ਸੋਚਨਾ ਹੋਵੈ ਜੇ ਸੋਚੀ ਲਖਬਾਰ ਹੈ ਤੋ ਪਨਾ ਹੋਵੀ ਚੁਪੈ ਚੁਪਨਾ ਹੋਵੈ ਜੇ ਲਾਇ ਰਹਾ ਲੋਤਾਰ ਭੁਖਿਆ ਭੁਖ ਨ ਉਤਰੀ ਜੇ ਬੰਨਾ ਪਰੀਆ ਪਾਰ ਸਹ ਸਸ ਅਣ ਪਾਲਖ ਹੋਹੀ ਤਾਂ ਇਕ ਨ ਚੱਲੇ ਨਾਲ ਕਿਰਤ ਜਿਆਰਾ ਹੋਈਐ ਕਿ ਕੂੜੈ ਤੈ ਤੈ ਪਾਲ ਹੁਕਮਰ ਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਿਆ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ ਇਕਨਾ ਹੁਕਮੀ ਬਖਸ਼ੀਸ ਏਕੋ ਹੁਕਮੀ ਸਦਾ ਪੁਵਾਈਐ ਉਪਰ ਮੈਂ ਅੰਦਰ ਸਭ ਕੋ ਬਾਰ ਕੋ ਮਨਾ ਕੋਈ ਨਾਨਕ ਓਕਮੈ ਜੇ ਬੁਝੈ ਤਾਂ ਐ ਕਹਿ ਨਾ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੇ ਨੀਸਾਨ ਗਾਵੇ ਕੋ ਗੁਣ ਵਡਿਆਈਆਂ ਆਚਾਰ ਗਾਵੇ ਕੋ ਵਿਦਿਆ ਵਿਕਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੀ ਓ ਗਾਵੇ ਕੋ ਜੀ ਲੈ ਫਿਰ ਦੇਹੋ ਗਾਵੇ ਕੋ ਜਪੈ ਦਿਸੈ ਦੂਰ ਗਾਵੇ ਕੋ ਵੀ ਕਹੈ ਅਧਰਾ ਅਪੂਰ ਖਤਨਾ ਕਤਿਨਾ ਆਵੇ ਕੋਟ ਕਤ ਕਤ ਕਟਿ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਤਖ ਪਾਏ ਜੁਗਾ ਜੁਗੰਤਰ ਖਾਈ ਖਾਈ ਉਪਮੇ ਉਪਮ ਚਲਾਏ ਰਾਹੋ ਨਾਨਕ ਬਖਸੈ ਵੀ ਪ੍ਰਵਾਹੋ ਸਾਚਾ ਸਾਹਿਬ ਸਾਚਨਾਏ ਪਾਖੇ ਆਪਾ ਉਹ ਪਾਰ ਆਖੇ ਮੰਗਹਿ ਦੀ ਦੀ ਦਾਤ ਕਰੇ ਦਾਤਾਰ ਫਿਰ ਕੀ ਅੱਕੇ ਰਖੀਐ ਜਿਤ ਸੈ ਦਰਬਾਰ ਉਹੋ ਕੇ ਬੁੱਲਣ ਬੋਲੀਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਤਨਾਵ ਓਟਿਆਈ ਵਿਚਾਰ ਰਮੀ ਆਵੇ ਕੱਪੜਾ ਨਦਰੀ ਮੁਖ ਦਵਾਰ ਨਾਨਕੇ ਵੈ ਜਾਣੀਐ ਸਭ ਆਪੇ ਸਚਿਆਰ ਥਾਪੇ ਅਨੰਝਾਏ ਕੀਤਾ ਨਾ ਹੋਏ ਆਪੇ ਆਪ ਨਰੰਜਨ ਸੋਏ ਜਿਸੇ ਵੇ ਆਤਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਹਦਾਨ ਗਾਵੀਐ ਸੁਣੀਐ ਮਨ ਰੱਖੀਐ ਪਾਵੋ ਦੁਖ ਪਰ ਹਰ ਸੁਖ ਕਰ ਲੈ ਜਾਇ ਗੁਰਮੁਖ ਨਾਦਿ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ ਗੋਰੀ ਸਰ ਗੁਰ ਗੋਰਖ ਪਰਮਾ ਗੁਰ ਪਾਰਬਤੀ ਮਾਈ ਜੀ ਹੋ ਜਾਣ ਆਖਾ ਨਹੀਂ ਕਹਿਣਾ ਕਥਣਾ ਜਾਈ ਗੁਰਾ ਇੱਕ ਦੀਪ ਜਾਈ ਸਬਨਾ ਜੀ ਆ ਕਾਇਕ ਦਾਤਾ ਸੋ ਮੈਂ ਵਿਸਰਨਾ ਜਾਈ ਤੀਰਤ ਨਾਵਾ ਜੀਤ ਭਾਵਾ ਵਿਣ ਪਾਣੀ ਕੇ ਨਾਇ ਕਰੀ ਦਿੱਤੀ ਸੰਤੋ ਪਾਈ ਵਿਕਾਵਣ ਕਰਮਾ ਕੇ ਮਲੇ ਲੈ ਮਤ ਵਿੱਚ ਰਤਨ ਜਵਾਹਰ ਮਾਣਿਕ ਜੀਤ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੀਪੁ ਜਾਈ ਸਬਨਾ ਜੀ ਆਕਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਇ ਜੇ ਜੁਗ ਚਾਰੇ ਆਰ ਜਾ ਹੋਰ ਦਸੂਣੀ ਹੋਏ ਨਵਾ ਕੰਡਾ ਵਿੱਚ ਜਾਣੀਏ ਨਾਲ ਚਲੈ ਸਭ ਕੋਈ ਚੰਗਾ ਨਾ ਉਰਖਾਏ ਕੈ ਜਸ ਕੀਰਤ ਜਗ ਲੇ ਜੀਤ ਨਦਰਨਾ ਆਵਈ ਤਾਂ ਬਾਤਾਂ ਪੁੱਛੇ ਕੀ ਕੀਤਾ ਅੰਦਰ ਕੀਟ ਕਰ ਦੋਸੀ ਦੋਸਤ ਅਰੇ ਨਾਨਕ ਨਿਰਗੁਣ ਗੁਣ ਕਰੇ ਗੁਣਮੰਤਿਆ ਗੁਣ ਦੇ ਤਿਆ ਕੋਈ ਨਾ ਕਜਈ ਜਿਸ ਗੁਣ ਹੋਏ ਕਰੇ ਸੁਣੇ ਸੱਦ ਪੀਰ ਸੁਰਨਾ ਸੁਣੇ ਤਰਤ ਕਬਲ ਆਕਾਸ ਸੁਣੇ ਦੀਪ ਲੋਕਾ ਤਾਲ ਸੁਣੇ ਕੋਈ ਨਾ ਸਕੈ ਕਾਲ ਨਾਨਕ ਭਗਤਾਂ ਸਦਾ ਵੇਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਬ੍ਰਹਮਾ ਇੰਦ ਸੁਣਿਆ ਮੁਕਤਿ ਆਲਾਨ ਮੰਦ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਸਤ ਸਿਮਰਤਿ ਵੇਦ ਨਾਨਕ ਭਗਤਾਂ ਸਦਾ ਵੇਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ 86 ਕਾ ਇਸਨਾਨ ਸੁਣਿਆ ਪੜ ਪੜ ਪਾਵੇ ਮਾਨ ਸੁਣਿਆ ਲਾਗੇ ਸਹਿਜ ਧਿਆਨ ਨਾਨਕ ਭਗਤਾ ਸਦਾ ਵੇਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਦਾ ਗੁਨਾ ਕੇ ਗਾਹੋ ਸੁਣਿਆ ਸੇਖ ਪੀਰ ਪਾਤਸ਼ਾਹ ਸੁਣਿਆ ਅੰਦੇ ਪਾਵੇ ਰਾਹੋ ਸੁਣਿਆ ਆਥੋ ਵੇ ਅਸਗਾਹੋ ਨਾਨਕ ਭਗਤਾਂ ਸਦਾ ਵੇਗਾ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੀ ਕੋ ਕਹਿ ਪਿਛੈ ਪਜਤਾਏ ਕਾਗਦ ਕਲਮ ਨ ਲਿਕਣ ਹਾਰ ਮੰਨੇ ਕਾਬੈ ਕਰਨ ਵਿਚਾਰ ਐਸਾ ਨਾਮ ਨਰਿੰਜਨ ਹੋਏ ਜੀ ਕੋ ਮਨ ਜਾਣੈ ਮਨ ਹੋਏ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਪਵਣ ਕੀ ਸੁਧ ਮੰਨੈ ਮੁਇ ਛੋਟਾ ਨਾ ਖਾਏ ਮੰਨੈ ਜਮਖੈ ਸਾਥ ਨਾ ਜਾਏ ਐਸਾ ਨਾ ਮਨ ਰੰਜਨ ਹੋਈ ਜੇ ਕੋ ਮਨ ਜਾਣੈ ਮਨ ਕੋਇ ਮਨ ਨ ਮਾਰਗ ਠਾਕ ਨ ਪਾਏ ਮਨ ਨ ਪਰਛਾਉ ਪ੍ਰਗਟ ਜਾਏ ਮਨ ਨ ਮਗ ਨਾ ਚੱਲੇ ਸੰਤ ਮਨ ਨ ਧਰਮ ਸੇਤੀ ਸੰਬੰਧ ਐਸਾ ਨਾ ਮਨ ਰੰਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਮਨ ਨ ਪਾਵੇ ਮੁਖ ਦਵਾਰ ਮਨ ਨ ਪਰਵਾੜਾ ਸਾਧਾਰ ਮਨ ਤਰੈ ਤਾਰੇ ਗੁਰ ਸਿੱਖ ਮਨੈ ਨਾਨਕ ਭਵੇ ਨ ਆਪੇਖ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਦਰਗਹਿ ਮਾਣ ਪੰਚੇ ਸੋਹੇ ਹੈ ਦਰ ਰਾਜਾਣ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹਿ ਕਰ ਵਿਚਾਰ ਕਰਤੇ ਕਹਿ ਕਰਨੇ ਨਹੀਂ ਸਮਾਰ ਧੌਲ ਕਰਮ ਦਇਆ ਕਾ ਫੂਤ ਸੰਤੋਖਤਾ ਪ੍ਰਖਿਆ ਜੇ ਤੂਤ ਜੇ ਕੋ 부ਝੈ ਹੋਵੇ ਸਚਿਆਰ ਤਬ ਲੈ ਉਪਰ ਕੇਤਾ ਪਾਰ ਤਰਤੀ ਹੋਰ ਪਰ ਔਰ ਹੋਰ ਤਿਸ ਤੇ ਪਾਰ ਤਲੈ ਕਮਨ ਜੋਦ ਜੀ ਜਾ ਤਿਰੰਗਾ ਕੇ ਨਾਮ ਸਭਨਾ ਲਿਖਿਆ ਮੁਡੀ ਕਲਾਮ ਏਹੋ ਲਿਖਾ ਲਿਖ ਜਾਣੇ ਕੋਈ ਲਿਖਾ ਲਿਖਿਆ ਕੀਤਾ ਹੋਈ ਕੀਤਾ ਤਾਣ ਸਵਾਲੇ ਗੁਰੂਪ ਕੀਤੀ ਦਾਤ ਜਾਣੇ ਕੌਣ ਕੂਤ ਕੀਤਾ ਫਸਾਓ ਏ ਕੋ ਖਵਾਓ ਤਿਸਤੇ ਹੋਏ ਲਖ ਦਰੀਆਉ ਕੁਦਰਤ ਕਮਨ ਕਾ ਵਿਚਾਰ ਵਾਰਿਆ ਨਾ ਜਾਵਾਂ ਏਕ ਵਾਰ ਜੋਤਿ ਪਾਵੇ ਸਾਈ ਪਲੀਕਾਰ ਤੂੰ ਸਦਾ ਸਲਾਮ ਤੰਦਰੰਕਾਰ ਸੰਗਖ ਜਪੋ ਸੰਗਖ ਪਾਓ ਸੰਗਖ ਪੂਜਾ ਸੰਗਖ ਤਬਤਾਓ ਸੰਗਖ ਗ੍ਰੰਥ ਮੁਕ ਵੇਦ ਪਾਠ ਸੰਗਖ ਜੋਗ ਮਨ ਰਵੇ ਉਦਾਸ ਅ ਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸੱਤੀ ਆਸੰਖ ਦਾਤਾਰ ਅ ਸੰਖ ਸੂਰਮੋ ਪਕਸਾਰ ਸੰਖ ਮੋਲ ਲਿਵਲਾਏ ਤਾਰ ਕੁਦਰਤ ਕਮਨ ਕਹਾ ਵਿਚਾਰ ਵਾਰਿਆ ਨਾ ਜਾਵਾਏ ਖਬਾਰ ਜੋਤਿ ਤ ਪਾਵੇ ਸਾਈ ਫਲੀਕਾਰ ਤੁਮ ਸਦਾ ਸਲਾਮ ਅਨੰਕਾਰ ਅਸੰਖ ਮੂਰਖ ਅੰਧ ਖੋਰ ਸੰਤ ਚੋਰਾ RAM ਪੂਰ ਅਸੰਖ ਅਮਰ ਕਰ ਜਾਏ ਜੋਰ ਸੰਖ ਗਲ ਵਡਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਊੜਿਆਰ ਊੜੇ ਤੇ ਰਹੇ ਅਸੰਖ ਮਲੇਸ਼ ਮਲ ਪਾਕ ਕਾਏ ਅਸੰਖ ਨਿੰਦਕ ਸਰ ਕਰੇ ਪਾਰ ਨਾਨਕ ਨੀਚ ਕਹਿ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋਤਿ ਪਾਵੈ ਸਾਈ ਕਲੀਖਾਰ ਤੁਸਦਾ ਸਲਾਮ ਅੰਮ੍ਰੰਕਾਰ ਅਸੰਖ ਨਾਮ ਸੰਕਥਾਵ ਅਗਾਮਾ ਗਾਮਾ ਸੰਖਲੋ ਅਸੰਖ ਕੈ ਸਿਰ ਭਾਰ ਹੋਏ ਅਖਰੀ ਨਾਮ ਖਲੀਸਾਲਾ ਹੋ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣੀ ਅਖਰਾ ਸਿਲ ਸੰਜੋਗ ਵਕਾਨ ਜਿਨਹਿ ਲਿਖੇ ਤੇ ਸਰਨਾਹੀ ਜੀ ਫਰਮਾਏ ਤੇ ਵਿਚ ਪਾਏ ਜਿਤਾ ਕੀਤਾ ਤੇ ਤਾ ਨਾਉ ਗਣ ਨਾ ਵੈ ਨਾਹੀ ਕੋ ਥਾਉ ਕੁਦਰਤ ਕਮਨ ਕਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋਤ ਦਪਾਵੇ ਸਾਈ ਭਲੀ ਕਾਰ ਤੂੰ ਸਦਾ ਸਲਾਮ ਅੰਦਰੰਕਾਰ ਪੜਿਐ ਹੱਥ ਪੈਰ ਤਨ ਦੇਹ ਪਾਣੀ ਥੋਟੇ ਉਪਰ ਸੁਖੀਹ ਮੂਤ ਫਲਿੱਤੇ ਕੱਪੜ ਹੋਏ ਦੇ ਸਾਬੂਨ ਲਈਏ ਉਹ ਧੋਏ ਪੜਿਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾ ਵੈ ਕ ਰੰਗ ਉੰਨੇ ਪਾਪੀ ਆ ਕੰਨਾਈ ਕਰ ਕਰ ਕਰਨਾ ਲਿਖ ਲੈ ਜਾਹੋ ਆਪੀ ਬੀਜ ਆਪੀ ਕਾਹੋ ਨਾਨਕ ਹੁਕਮੀ ਆਵੋ ਜਾਹੁ ਤੀਰਤ ਤਪ ਦਇਆ ਦਤਦਾਨ ਜੀ ਕੋ ਪਾਵੇ ਤਨ ਕਾ ਮਾਨ ਸੁਣ ਆ ਮਨਿਆ ਮਨ ਕੀਤਾ ਭਾਉ ਅੰਤਰ ਗਤ ਤੀਰਤ ਮਲ 나ਉ ਸਭ ਗੁਣ ਤੇਰੀ ਮੈਂ ਨਾਹੀ ਕੋਈ ਬਿਨ ਗੁਣ ਕੀਤੇ ਭਗਤ ਨਾ ਹੋਈ ਸੁਆਸਤ ਬਾਣੀ ਬਰਮਾਓ ਸਤਿਵਾਨ ਸਦਾ ਮਨ ਚਾਓ ਕਮਣ ਸੁਵੇਲਾ ਭਗਤ ਕਮਣ ਕਮਣ ਤਿਤ ਕਮਣ ਵਾਰ ਕਮਣ ਸ੍ਰੋਤੀ ਮਾਓ ਕਮਣ ਦਿੱਤੋ ਆਕਾਰ ਵੇਲ ਨ ਪਈਆ ਪੰਡਤੀ ਜੇ ਉਹ ਵੈਲੇ ਪੁਰਾਣ ਵਕਤ ਨ ਪਾਇਓ ਕਾਦੀਆ ਜੇ ਲਿਖਣ ਲਈ ਪੁਰਾਣ ਇਤਵਾਰ ਨਾ ਜੋਗੀ ਜਾਣੈ ਰਤਮਾਉ ਨ ਕੋਈ ਜਾ ਕਰਤਾ ਸ੍ਰਿਤੀ ਕੋ ਸਾਜੇ ਆਪੇ ਜਾਣੈ ਸੋਈ ਕਿਮ ਕਰਿਆ ਕਾ ਕਿਵ ਸਾਲਾਈ ਯੋ ਵਰਣੀ ਕਿਵ ਜਾਣਾ ਨਾਨਕੀ ਆਪਨ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਲੇਖੋ ਆਪੋ ਜਾਣੈ ਗਏ ਗਿਆਨਸ ਉਹ ਹੈ। ਬਾਕ ਨ ਪਤਲ ਲਕ ਆਕਾਸਾਂ ਆਗਾਸ। ਕੋੜ ਕੋੜ ਕਪਾਲ ਤਕੇ ਵੇਦ ਕੈਨਕ ਬਾਤ। ਸਹਿ ਸੇ ਅਠਾਰੇ ਕੈਨਕ ਤੇ ਬਾ। ਅਸਲੋ ਇਕ ਤਾਟ ਲੇਖੋ ਏ ਤਾ ਲਿਖੀਐ ਲਿਖੈ ਏ ਬਨਾਸ। ਨਾਨਕ ਵੱਡਾ ਆਖੀਐ ਆਪੇ ਜਾਣੇ ਆਪ ਸਾਲਾਈ ਸਾਲਾਈ ਇਸੀ ਸੁਰਤ ਨਾ ਪਾਈਆ ਨਦੀਆ ਤੈਵਾ ਪਵੇ ਸਮੁੰਦ ਨਾ ਜਾਣੀਐ ਸਮੁੰਦ ਸਾ ਸੁਲਤਾਨ ਗਿਰਾ ਸਿੱਤੀ ਮਾਲਕੰਨ ਕੀੜੀ ਤੁਲਨਾ ਓਬਣੀ ਜੇਸ ਮਨੋਨਾ ਵੀਸਰੈ ਅੰਤ ਨਾ ਸ਼ਿਵਤੀ ਕੈਣ ਨਾ ਅੰਤ ਅੰਤ ਨਾ ਕਰਨੇ ਦੇਣ ਨਾ ਅੰਤ ਅੰਤ ਨਾ ਵੇਖਣ ਸੁਣਨ ਨਾ ਅੰਤ ਅੰਤ ਨਾ ਜਾਪੈ ਕਿਆ ਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਾਰ ਆਵਾਰ ਅੰਤ ਕਾਰਣ ਕੀਤੇ ਬਿਲਾਹਿ ਤਾਂ ਕਿ ਅੰਤ ਨਾ ਪਾਏ ਜਾਏ ਇਹ ਹੋ ਅੰਤ ਨਾ ਜਾਣੇ ਕੋਈ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਤਾਂ ਹੋ ਉੱਚੇ ਪਰਿ ਉੱਚਾ ਨਾ ਹੋ ਇਹ ਵੱਡੂ ਉੱਚਾ ਹੋਵੇ ਕੋਈ ਤੇ ਸੂਚੇ ਕੋ ਜਾਣੇ ਸੋਏ ਜੇ ਵਡ ਆਪ ਜਾਣੇ ਆਪਾਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲਨਾਟ ਮਾਈ ਕੀਤੇ ਮੰਗ ਜੋ ਤੇ ਅਪਾਰ ਕੀਤੇ ਅਗਣਤ ਨਹੀਂ ਵਿਚਾਰ ਕੀਤੇ ਕਬਟ ਟਟੇ ਵੇਕਾਰ ਕੀਤੇ ਲਲ ਮੁਕਰਪਾਏ ਕੀਤੇ ਮੂਰਖ ਕਾਈ ਕਾਈ ਕੀਤਿਆ ਦੂਪ ਭੋਗ ਸਦਮਾਰ ਏ ਪੈਦਾ ਤੇਰੀ ਦਾਤਾਰ ਬੰਦ ਖਲਾਸੀ ਭਾਣੇ ਹੋਏ ਓ ਰਾਤ ਨਾ ਸਕੈ ਕੋਏ ਜੇ ਕੋ ਖਾਏ ਕੋ ਅੱਖਣ ਪਾਏ ਉਹ ਜਾਣੇ ਜੀਤੀਆ ਮੋਏ ਖਾਏ ਆਪੇ ਜਾਣੇ ਆਪੀ ਦੀ ਆਖੇ ਸੀ ਪੀ ਕੀ ਕੀ ਜਿਸ ਨੂੰ ਬਖਸ਼ੇ ਸਿਵਦਤਾਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੋਲ ਗੋਣਾ ਅਮਲ ਵਾਪਾਰ ਅਮਲ ਵਾਪਾਰੀ ਅਮਲ ਪੰਡਾਰ അമുല്ലായ മുല്ല അമു നിസാന അമുൽ കർമ്മ മുല്ല ਆਖੇ ਵੇਦ ਪਾਠ ਪੁਰਾਣ ਆਖੇ ਪੜੇ ਕਰੇ ਵਕਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੈ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਨ ਵਿਅਕਤੇ ਦੇਵ ਆਖੇ ਸੂਰ ਨਰਮੁਨਜਨ ਸੀਵ ਕੀਤੇ ਆਖੇ ਅਕਨ ਪਾਈ ਕੀਤੇ ਕਹਿ ਕੇ ਉਠੜ ਜਾਏ ਕਿਤੇ ਕਿਤੇ ਹੋਰ ਕਰੇ ਤਾਂ ਆਕ ਨ ਸਕੈ ਕੀ ਕੀ ਜੀਵੜ ਪਾਵੇ ਜੀਵਨ ਹੋਏ ਨਾਨਕ ਜਾਣ ਸਾਚਾ ਸੋਏ ਜੇ ਕੋ ਆਖੈ ਬੋਲ ਵਿਗਾਨ ਤਾਲ ਕੀਐ ਸਰਗਾ ਵਾਰਾਂ ਗਾਵਾਰ ਸੋ ਦਰ ਕੀਆ ਸੋ ਕਰਕੇ ਹਾ ਦਿੱਤ ਬੈ ਸਰਬਤ ਸਮਾਲੇ ਵਾਜੇ ਨਾਦ ਅਨੇਕੋ ਸੰਖਾ ਕੀਤੇ ਵਾਵਨ ਹਾਰੇ ਕੀਤੇ ਰਾਗ ਫਰੀ ਸੋ ਪਈਨ ਕੀਤੇ ਗਾਵਣ ਹਾਰੇ ਗਾਵੇ ਤੂੰ ਨਾ ਪਵਨ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਬਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਈਸ਼ਰ ਬ੍ਰਹਮਾ ਦੇਵੀ ਸੋਣ ਸਦਾ ਸਵਾਰੇ ਗਾਵੇ ਇੰਦੇ ਦਾਸਨ ਬੈਠੇ ਦੇਵਤੇ ਅੰਦਰ ਨਾਲੇ ਗਾਵੇ ਸਿੱਧ ਸਮਰਦੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੀਸ਼ਰ ਜੁਗ ਜੁਗ ਵੇਦਾ ਨਾਲੇ ਗਾਵੇ ਮੋਨੀ ਅਮਨ ਮੋਣ ਸੁਰਗਾ ਮੱਚ ਪਿਆਲੇ ਗਾਵਨ ਰਤਨ ਪਾਏ ਤੇਰੇ 86 ਕੀਰਤਨ ਨਾਲੇ ਗਾਵੇ ਜੋਦ ਮਾਂ ਬਲਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰ ਪੰਡਾ ਖਰ ਕਰ ਕੇ ਤਾਰੇ ਸੇ ਤਦਨੋਂ ਗਾਵੇ ਜੋਤਿ ਸੁਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਚੇਤਨ ਆਵਣ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਖਣਾ ਜਿਨਰ ਚਾਈ ਰੰਗੀ ਰੰਗੀ ਪਾਤੀ ਕਰ ਕਰ ਜਨਸੀ ਮਾਇਆ ਜਿਨਨੀ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਉ ਸਦੀ ਵਲਿਆਈ ਜੋਤਿ ਸਪਾਵੇ ਸੋਈ ਕਰਸੀ ਉਪਮਨ ਕਰਨਾ ਜਾਏ ਸੋ ਪਾਤਿ ਸਾਹੋ ਸਾਹ ਪਾਤ ਸਾਹਿਬ ਨਾਨਕ ਰਨਰ ਜਾਈ ਮੁੰਦਾ ਸੰਤੋਖ ਸ਼ਰਮ ਪਦ ਛੋੜੀ ਧਿਆਨ ਕੀ ਕਰੇ ਬਪੂਤ ਕਿੰਤਾ ਕਾਲ ਕੁਵਾਰੀ ਕਾਇਆ ਜੁਖ ਲੰਡਾ ਪਰਤੀਤ ਆਈ ਪੰਖੀ ਸਗਲ ਜਮਾਤੀ ਮਨ ਜੀ ਕਹਿ ਜਗ ਜੀਤ ਆਦੇਸ਼ਿਸਿਐ ਆਦੇਸ਼ ਆਦ ਅਨੀਲ ਅਨਾਧ ਅਨਾਥ ਜੁਗ ਜੁਗ ਏਕੋ ਵੇ ਭੁਗਤ ਗਿਆਨ ਦਿਆ ਪੰਡਾਰਨ ਕਟ ਕਟ ਵਾਜੈ ਨਾਦ ਆਪ ਨਾਥ ਨਾਥੀ ਸਭ ਜਾ ਕੀ ਰਿਲਿ ਸਿੰਦੇ ਅਵਰਾ ਸਾਦ ਸੰਯੋਗ ਵਿਜੋਗ ਦੇ ਕਾਰ ਚਲਾਵੇਂ ਲਿਖੇ ਆਵੇਂ ਭਾਗ ਹਰੀਸ਼ திਸੈ ਆਦੇਸ਼ ਆਦ ਅਨੀਲ ਨਾਦ ਨਾਤ ਜੁਗ ਜੁਗ ਏਕੋ ਵੇਸ ਨਿਕਾ ਮਾਈ ਜੁਗਤ ਵਿਆਹੀ ਤਿਨ ਚਿਲੇ ਪਰਵਾਣ ਇਕ ਸੰਸਾਰੀ ਪੰਡਾਰੀ ਇਕ ਲਾਏ ਦੀਬਾਨ ਜਿਵੇਂ ਜਸ ਪਾਵੇ ਤੇ ਵੇਚ ਲਾਵੇ ਜਿਵੇਂ ਉਹ ਵੇ ਪਰਮਾਤਮਾ ਉਹ ਵੇਖੇ ਉਹ ਨਾਨਦਨ ਆਵੇ ਬੌਤਾ ਏਉ ਵਿਦਾਨ ਆਦੇਸ ਇਸਿਆ ਆਦੇਸ ਆਦ ਅਨੀਲ ਨਾਦ ਨਾਤ ਜੁਗ ਜੁਗ ਵੇਖੋ ਵੇ ਹਸਣ ਲੋਏ ਲੋਏ ਪੰਡਾਰ ਜੋ ਕੁਝ ਪਾਇਆ ਸਵੇਕਾ ਵਾਰ ਰੜ ਕਰਵੇ ਕੈ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ icar ਆਦੇਸ਼ ਕਿਸੈ ਆਦੇਸ਼ ਆਦ ਅਨੀਲ ਨਾਦਨ ਤੁਜੁਗੁ ਤੁਗੁ ਏਕੋ ਵੇਸ ਇਕ ਦੂਜੀ ਪਉ ਲਖ ਹੋਇ ਲਖ ਹੋ ਵੈ ਲਖ ਵੀਸ ਲਖ ਲਾਗੇ ਡਾਂ ਆਖੀਐ ਹੈ ਏਕ ਨਾਮ ਜਗਦੀਸ਼ ਏਤਰਾ ਏ ਪਤ ਪਵਡਿਆ ਚੜਿਐ ਹੋਇ ਅਕੀਸ ਸੁਣ ਗੱਲਾਂ ਆਕਾਸ ਕੀ ਕੀਟਾ ਆਈਰੀ ਨਾਨਕ ਨਦਰੀ ਪਾਈਐ ਕੂੜੇ ਕੂੜੈ ਕੀਸ ਆਕਣ ਜੋਰ ਚ ਪੈਨੈ ਜੋਰ ਜੋਰ ਨ ਮੰਗਣ ਦੇਣ ਨਾ ਜੋਰ ਜੋਰ ਨਾ ਜੀਵਨ ਮਰਨ ਨੈ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁੱਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਤੁਮਨੀਤ ਨਾ ਕੋਏ ਰਾਤੀ ਰਤੀ ਤਿਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਇਸ ਵਿੱਚ ਤਰਤੀ ਤਾਪੁਰ ਕੀ ਧਰਮਸਾਲ ਇਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਇਥੈ ਸੋਹਣ ਪੰਚ ਪਰਵਾਣ ਨਦਰੀ ਕਰਮ ਪਵੈ ਨੀਸਾਨ ਕੱਚ ਪਕਾਈ ਉਤੈ ਪਾਏ ਨਾਨਕ ਗਇ ਆਜਾਪੈ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕੀਤੇ ਪਵਨ ਪਾਣੀ ਵੈ ਸ਼ੰਕਰ ਕੀਤੇ ਕਾਣਮੇਸ਼ ਕੀਤੇ ਬਰਮੇ ਘਾਟ ਤਕੜੀ ਐ ਰੂਪ ਰੰਗ ਕੇ ਵੇਸ ਕੀਤੀਆ ਕਰਮ ਪੁੰਨੇ ਮੇਰ ਕੀਤੇ ਕੀਤੇ ਤੂਪਨੀਸ ਕੀਤੇਂ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿਦ ਬੁੱਧ ਨਾਥ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵਦਾਨ ਮੰਨ ਕੀਤੇ ਕੀਤੇ ਰਤਨ ਸਮੁੰਦ ਕੀਤੀਆ ਕਹਾਣੀ ਕੀਤੀਆ ਬਾਣੀ ਕੀਤੇ ਪਾਤਨ ਰਿੰਦ ਕੀਤੀਆ ਸ੍ਰੀ ਸੇਵਾ ਕੀਤੇ ਨਾਨਕ ਅੰਤਨੰਤ ਗਿਆਨ ਕੰਡ ਮੈਂ ਗਿਆਨ ਪੰਚੰਡ ਪਿਤੇ ਨਾਦ ਜਨੋਦ ਕੋਡ ਆਨੰਦ ਸ਼ਰਮ ਕੰਡ ਕੀ ਬਾਣੀ ਰੂਪ ਪਿਤੇ ਘਾੜ ਤ ਕੜੀਏ ਬੋਤਨੂ ਤਾਂ ਕਿ ਆ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹਿ ਪਿਛੈ ਫਿਟਾਈ ਪਿਤੇ ਕੜੀਏ ਸੁਰਤ ਮਤ ਮਨ ਮੁਦ ਪਿਤੇ ਕੜੀਏ ਸਰਾਸਦਾ ਕੀ ਸੁਦ ਕਰਮਖੰਡ ਕੀ ਬਾਣੀ ਜੋਰ ਤਿਤੈ ਹੋਰ ਨਾ ਕੋਈ ਹੋਰ ਜਿਤੈ ਜੋਦ ਮਹਾਬਲ ਸੂਰ ਇਨ ਮੈਂ ਰਾਮ ਰਿਆ ਪਰਪੁਰ ਤਿਤੈ ਸੀਪੋ ਸੀਤਾ ਮੈਂ ਮਨਮਾਈ ਆਕੇ ਰੂਪ ਨ ਕਤਨੇ ਜਾਏ ਨਾ ਹੋਏ ਮਰੇ ਨ ਠਾਕੇ ਜਾਏ ਜਿਨ ਕੈ ਰਾਮ ਵਸੈ ਮਨਮਾਈ ਤਿਤੈ ਭਗਤ ਵਸੈ ਕੀ ਲੋ ਕਰੇ ਆਨੰਦ ਸੱਚਾ ਮਨ ਸੋਏ ਸਤਿਕੰਡ ਵਸੈ ਨਰੰਗੰਕਾਰ ਕਰ ਕਰ ਵੇਖੈ ਨਦਰਿ ਨਿਹਾਲ ਇਥੈ ਅਖੰਡ ਮੰਡਲ ਵਰ ਪੰਡ ਜੇ ਕੋ ਕਥੈ ਤੰਤ ਅਨੰਤ ਇਥੈ ਲੋਲੋ ਆਕਾਰ ਜਿਵ ਜਿਵੁ ਕੁਮਤਿ ਵੈ ਤਿਵ ਕਾਰ ਵੇਖੈ ਵਿਗਸੈ ਕਰ ਵਿਚਾਰ ਨਾਨਕ ਕਤਨਾ ਕਰਦਾਸਾਰ ਜਤ ਪਾਹਾਰ ਤੀਰ ਜਸੁ ਸੁਨਿਆਰ ਰਨ ਮਤਵੇ ਦਿੱਤਿਆਰ ਪਾਓ ਖੱਲਾ ਅਗਨ ਤਪਤਾਓ ਭਾਂਡਾ ਪਾਓ ਉਮਰਕ ਤਿਤ ਟਾਲ ਘੜੀਐ ਸ਼ਬਦ ਸਚੀ ਟਨਸਾਲ ਜਿਨ ਕਾ ਨਦਰ ਕਰਮ ਤਨਕਾਰ ਨਾਨਕ ਨਦਰਿ ਨਦਰਿ ਨਾਲ ਸਲੋਕ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਦਿਵਸ ਰਾਤ ਦੇ ਦਾਈ ਦਾਇਆ ਇਹ ਲੈ ਸਗਲ ਜਗਤ ਚੰਗੇ ਆਈਆਂ ਬੁਰਾਈਆਂ ਵਾਚੈ ਪਰਮਾਪੂਰ ਕਰਮੀ ਆਪੋ ਆਪਣੀ ਕੇ ਨੇੜੈ ਕੀ ਦੂਰ ਜਿਨਨੇ ਨਾਮ ਧਿਆਇਆ ਗਏ ਮਸਕਟ ਕਾਲ ਨਾਨਕ ਦੇਮਕ ਉਜਲੇ ਕੇਤੀ ਛਤੀ ਨਾਲ ਜਿਨਨੇ ਨਾਮ ਧਿਆਇਆ ਗਏ ਮਸਕਟ ਕਾਲ ਨਾਨਕ ਦੇਮਕ ਉਜਲੇ ਕੇਤੀ ਛਤੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ